ਅਫਸੋਸ ਮੈਨੂੰ ਆਪਣੀ ਸਰਕਾਰ ਤੇ ਵੀ ਹੈ। ਇਹ ਤਾਂ ਇਸ ਤਰ੍ਹਾਂ ਹੋ ਗਿਆ ਵੀ ਜਿਵੇਂ ਕਿਸੇ ਦੇ ਘਰੇ ਆ ਕੇ ਕੁੱਟ ਕੁੱਟ ਜਾਵੇ। ਪੰਜਾਬ 'ਚ ਆ ਕੇ ਹਰਿਆਣੇ ਦੀ ਪੁਲਿਸ ਸਾਡੇ ਬੰਦਿਆਂ ਨੂੰ ਕੁੱਟ ਗਈ, ਟਰੈਕਟਰ ਭੰਨ ਗਈ, ਸਾਰਾ ਕੁਝ ਜੋ ਕਰ ਗਈ, ਗੋਲੇ ਬਰਸਾ ਗਈ, ਬੰਦੇ ਚੱਕ ਕੇ ਲੈ ਗਈ। ਪੰਜਾਬ ਦੇ ਵਿੱਚ ਸਰਕਾਰ ਨਹੀਂ, ਉਹ ਵੱਡੀ ਸਟੇਟ ਹੈ ਹਰਿਆਣੇ ਨਾਲੋਂ। ਪੰਜਾਬ ਦੀ ਸਰਕਾਰ ਕਿਉਂ ਮੂਕ ਦਰਸ਼ਕ ਬਣ ਕੇ ਦੇਖਦੀ ਹੈ ਕਿ ਮਗਰੋਂ ਅਸੀਂ ਲਵਾ ਦਿਆਂਗੇ ਦਵਾਈ, ਅਸੀਂ ਇੰਤਜ਼ਾਮ ਕਰ ਦਿਆਂਗੇ ਆ ਕੇ? ਇਹ ਲਿਪ ਸਿੰਪਥੀ ਨਹੀਂ ਚਾਹੀਦੀ, ਪੰਜਾਬ ਦੇ ਲੋਕਾਂ ਨੂੰ ਐਕਸ਼ਨ ਚਾਹੀਦਾ। ਇੰਨਾ ਅੰਧਾ ਧੁੰਦ ਜਾਤੀ ਸਰਕਾਰਾਂ ਦੀ ਹੈ, ਮੈਨੂੰ ਐਂ ਲੱਗਦਾ ਜਿਵੇਂ ਕਿਸੇ ਸਾਡੀ ਪਾਕਿਸਤਾਨ ਦੀ ਜੰਗ ਲੱਗ ਕੇ ਤੇ ਪਾਕਿਸਤਾਨ ਦੇ ਨਾਲ ਸਾਡਾ ਪੰਜਾਬ ਲੜ ਰਿਹਾ ਹੋਵੇ। ਦੋਨਾਂ ਸਰਕਾਰਾਂ ਦੀ ਮਿਲੀ ਭੁਗਤ ਲੱਗਦੀ ਹੈ। ਜੇ ਹਰਿਆਣੇ ਦੀ ਪੁਲਿਸ ਇੱਧਰ ਆ ਕੇ ਸਾਡੇ ਗੋਲੀਆਂ ਚਲਾ ਸਕਦੀ ਹੈ ਤਾਂ ਮੂਹਰੇ ਸਾਡੀ ਪੁਲਿਸ ਵੀ ਖੜ੍ਹੀ ਹੈ, ਕਿਉਂ ਨਹੀਂ ਉਹ ਰੋਕ ਸਕਦੀ? ਉਹ ਕਿਉਂ ਇੱਧਰ ਆਉਣ ਦਿੰਦੀ ਆ ਕੇ? ਕਿਸੇ ਥਾਂ 'ਤੇ ਨਾ ਕੋਈ ਬੱਚੇ ਦੇ ਸੱਟ ਵੱਜ ਜਾਂਦੇ, ਆਪਾਂ ਕਹਿੰਦੇ ਕੋਈ ਨਹੀਂ ਕੋਈ ਨਹੀਂ, ਤੈਨੂੰ ਦਵਾਈ ਲਿਆਵਾਂਗੇ, ਕੁੱਟਾਂਗੇ ਆਪਾਂ ਨੂੰ। ਇਹ ਇਸ ਤਰ੍ਹਾਂ ਦੀ ਆਲਮ ਟੋਲੀਆਂ। ਮੈਨੂੰ ਮੋਦੀ ਸਰਕਾਰ 'ਤੇ ਬੜਾ ਭਾਰੀ ਅਫਸੋਸ ਹੈ ਕਿ ਢਾਈ ਸਾਲ ਹੋ ਗਏ, ਅਜੇ ਤੱਕ ਲਖੀਮਪੁਰ ਵਾਲਿਆਂ ਦਾ ਕੁਛ ਨਹੀਂ ਕੀਤਾ ਔਰ ਇਵੇਂ ਜਿਵੇਂ ਇੱਥੇ ਕੁਛ ਨਹੀਂ ਕੀਤਾ। ਇਹ ਪੰਜਾਬ ਦਾ ਜਿਹੜਾ ਅੰਨ ਹਰੇਕ ਭਰਦਾ ਰਿਹਾ ਢਿੱਡ ਸਾਰੇ ਲੋਕਾਂ ਦਾ, ਉਸ ਕਿਸਾਨ ਦਾ ਅੰਤ ਨਾ ਲੈਣ। ਅੱਜ ਇਹ ਸਾਰੇ ਤੌਰ 'ਤੇ ਬਾਰਡਰ ਕਾਹਤੋਂ ਬੰਦ ਕੀਤੇ ਨੇ? ਪੱਕੇ ਕਰ ਦਿਓ, ਫਿਰ ਬਣਾ ਦਿਓ ਪਾਕਿਸਤਾਨ। ਇਹ ਤਾਂ ਕਹਿਣਾ ਹੀ ਹੁੰਦਾ ਹੈ। ਮਾਮਲਾ ਦਰਜ ਜਿਹੜਾ ਹੋਏ ਵੀ ਪਹਿਲੇ ਮਾਮਲੇ ਦਰਜ ਹੋਏ ਵੇ ਨੇ, ਉਹਨਾਂ ਦਾ ਕੁਛ ਬਣਿਆ ਅੱਜ ਤੱਕ? ਮਾਮਲਾ ਦਰਜ ਕਰੋਗੇ, ਪਹਿਲਾਂ ਬੰਦੇ ਨੂੰ ਮਰਵਾ ਲਓ, ਫਿਰ ਮਾਮਲੇ ਦਰਜ ਕਰਦੇ ਫਿਰਿਓ। ਜਿਵੇਂ ਕਹਿੰਦੇ ਡੀਜੀਪੀ ਟੂ ਡੀਜੀਪੀ ਗੱਲ ਕਰਦੇ, ਕਿਉਂ ਨਹੀਂ ਮੁੱਖ ਮੰਤਰੀ ਟੂ ਮੁੱਖ ਮੰਤਰੀ ਗੱਲ ਕਰਦੇ? ਕਿਉਂ ਨਹੀਂ ਸਰਕਾਰ ਟੂ ਸਰਕਾਰ ਗੱਲ ਕਰਦੇ? ਕਿਉਂ ਨਹੀਂ ਸਾਰੇ ਐਮਐਲਏ ਇਹਨਾਂ ਦੇ ਜਾ ਕੇ ਜਿਹੜੀ ਸਰਕਾਰ ਦੇ ਉਹਨਾਂ ਦੇ ਐਮਐਲਏ ਦੇ ਨਾਲ ਗਲ ਪੈਂਦੇ ਵੀ ਆਓ ਖੜੋ ਇੱਥੇ? ਕਿਉਂ ਇਹਨਾਂ ਨੇ ਅਲਾਉ ਕੀਤਾ ਕਿ ਸਾਡੀ ਪੰਜਾਬ ਦੀ ਹੱਦ ਵਿੱਚ ਹਰਿਆਣੇ ਦੀ ਪੁਲਿਸ ਆਵੇ?
ਕਿਸਾਨੀ ਅੰਦੋਲਨ ਨੂੰ ਲੈ ਕੇ ਲਗਾਤਾਰ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਹਾਲਾਤ ਤੁਹਾਨੂੰ ਤਸਵੀਰਾਂ A B P ਸਾਂਝਾ ਤੇ ਲਗਾਤਾਰ ਦਿਖਾ ਰਹੇ ਹਾਂ। ਅੱਜ ਸਾਡੇ ਨਾਲ ਸਾਬਕਾ ਮੁੱਖ ਮੰਤਰੀ ਬੀਬੀ Rajinder Kaur Bhattal ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਬਣੇ ਹੋਏ ਨੇ, ਕੀ ਕਹਿਣਾ ਚਾਹੁੰਦੇ ਨੇ, ਕਿਉਂਕਿ ਸਭ ਤੋਂ ਵੱਡੀ ਗੱਲ ਹੈਗੀ ਹੈ ਪਾਰਟੀਆਂ ਕਾਂਗਰਸ ਜਿਹੜੀ ਹੈਗੀ ਆ ਉਹਨਾਂ ਦਾ ਕੀ ਸਟੈਂਡ ਹੈਗਾ ਇਹ ਕਿਸਾਨੀ ਅੰਦੋਲਨ ਨੂੰ ਲੈ ਕੇ। ਬੱਬੀ ਬੀਬੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬੀਬੀ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿਸਾਨੀ ਅੰਦੋਲਨ ਨੂੰ ਲੈ ਕੇ ਹਾਲਾਤ ਬਹੁਤ ਵਿਗੜੇ ਹੋਏ ਨੇ, ਸ਼ੰਭੂ ਬਾਰਡਰ ਤੇ ਲਗਾਤਾਰ ਗੋਲੇ ਦਾਗੇ ਜਾ ਰਹੇ ਹੈ, ਖਨੌਰੀ ਬਾਰਡਰ ਤੇ ਦਾਗੇ ਜਾ ਰਹੇ ਹੈ, ਕਿਸ ਤਰ੍ਹਾਂ ਦੇਖ ਰਹੇ ਹੋ?
ਇੰਨਾ ਅੰਧਾ ਧੁੰਦ ਜਾਤੀ ਸਰਕਾਰਾਂ ਦੀ ਹੈ, ਮੈਨੂੰ ਐਂ ਲੱਗਦਾ ਜਿਵੇਂ ਕਿਸੇ ਸਾਡੀ ਪਾਕਿਸਤਾਨ ਦੀ ਜੰਗ ਲੱਗ ਕੇ ਤੇ ਪਾਕਿਸਤਾਨ ਦੇ ਨਾਲ ਸਾਡਾ ਪੰਜਾਬ ਲੜ ਰਿਹਾ ਹੋਵੇ। ਅੱਜ ਪੰਜਾਬ ਦੇ ਅੰਨਦਾਤੇ ਦਾ ਬੇਕਸੂਰ ਨਿਹੱਥਾ ਨੌਜਵਾਨ ਬੱਚਾ ਜਿਵੇਂ ਮਾਰ ਕੇ ਗੋਲੀਆਂ ਛਲਨੀ ਕੀਤਾ ਗਿਆ। ਔਰ ਦੁੱਖ ਤੇ ਅਫਸੋਸ ਸਾਨੂੰ ਇਸ ਗੱਲ ਦਾ ਹੈ ਕਿ ਸਾਡੇ ਪੰਜਾਬ ਦੇ ਵਾਲੇ ਪਾਸੇ ਆ ਕੇ ਧਰਤੀ 'ਤੇ ਉਹ ਪਤਾ ਕਰਾਇਆ ਸੀ, ਉੱਥੇ ਬੈਰੀਅਰ ਲੱਗੇ ਆ, ਉਸ ਥਾਂ 'ਤੇ ਆ ਕੇ ਪਹਿਲਾਂ ਗੋਲੀ ਚਲਾਈ ਅਤੇ ਹੁਣ ਜਿਹੜੇ ਚੱਕ ਕੇ ਲਗਾਏ ਨੇ ਇਹਦੀ ਗਿਣਤੀ ਹੀ ਕੋਈ ਨਹੀਂ। ਮੈਂ ਹੁਣੇ ਟੈਲੀਫੋਨ ਕਰਕੇ ਹਟੀ ਹਾਂ, ਇੱਕ ਨਵੇਂ ਗਾਉਂ ਦਾ ਲੜਕਾ ਹੈ, ਉਹ ਵੀ ਉੱਥੇ ਉਹਨੂੰ ਲੈ ਕੇ ਗਏ ਨੇ ਹਿਸਾਰ, ਉਹਦੇ ਬਾਰੇ ਵੀ ਅਸੀਂ ਗੱਲ ਕਰ ਰਹੇ ਹਾਂ ਕਿਸ ਤਰੀਕੇ ਦਾ। ਦੋਨਾਂ ਸਰਕਾਰਾਂ ਦੀ ਮਿਲੀ ਭੁਗਤ ਲੱਗਦੀ ਹੈ। ਜੇ ਹਰਿਆਣੇ ਦੀ ਪੁਲਿਸ ਇੱਧਰ ਆ ਕੇ ਸਾਡੇ ਗੋਲੀਆਂ ਚਲਾ ਸਕਦੀ ਹੈ ਤਾਂ ਮੂਹਰੇ ਸਾਡੀ ਪੁਲਿਸ ਵੀ ਖੜ੍ਹੀ ਹੈ, ਕਿਉਂ ਨਹੀਂ ਉਹ ਰੋਕ ਸਕਦੀ? ਉਹ ਕਿਉਂ ਇੱਧਰ ਆਉਣ ਦਿੰਦੀ ਆ ਕੇ? ਸੋ ਇਸ ਕਰਕੇ ਇੱਕ ਦੂਜੇ 'ਤੇ ਵਾਲੀਆਂ ਮਾਰ ਰਹੇ ਆ। ਇਹ ਸਰਕਾਰ ਦਾ ਅਸੀਂ ਇਨਕੁਆਇਰੀ ਕਰਾਵਾਂਗੇ, ਜਿਵੇਂ ਕਿਸੇ ਥਾਂ 'ਤੇ ਨਾ ਕੋਈ ਬੱਚੇ ਦੇ ਸੱਟ ਵੱਜ ਜਾਂਦੇ, ਆਪਾਂ ਕਹਿੰਦੇ ਕੋਈ ਨਹੀਂ ਕੋਈ ਨਹੀਂ, ਤੈਨੂੰ ਦਵਾਈ ਲਿਆਵਾਂਗੇ, ਕੁੱਟਾਂਗੇ ਆਪਾਂ ਨੂੰ। ਇਹ ਇਸ ਤਰ੍ਹਾਂ ਦੀ ਆਲਮ ਟੋਲੀਆਂ। ਔਰ ਮੈਨੂੰ ਮੋਦੀ ਸਰਕਾਰ 'ਤੇ ਬੜਾ ਭਾਰੀ ਅਫਸੋਸ ਹੈ ਕਿ ਢਾਈ ਸਾਲ ਹੋ ਗਏ, ਅਜੇ ਤੱਕ ਲਖੀਮਪੁਰ ਵਾਲਿਆਂ ਦਾ ਕੁਛ ਨਹੀਂ ਕੀਤਾ ਔਰ ਇਵੇਂ ਜਿਵੇਂ ਇੱਥੇ ਕੁਛ ਨਹੀਂ ਕੀਤਾ। ਇਹ ਪੰਜਾਬ ਦਾ ਜਿਹੜਾ ਅੰਨ ਹਰੇਕ ਭਰਦਾ ਰਿਹਾ ਢਿੱਡ ਸਾਰੇ ਲੋਕਾਂ ਦਾ, ਉਸ ਕਿਸਾਨ ਦਾ ਅੰਤ ਨਾ ਲੈਣ। ਅੱਜ ਇਹ ਸਾਰੇ ਤੌਰ 'ਤੇ ਬਾਰਡਰ ਕਾਹਤੋਂ ਬੰਦ ਕੀਤੇ ਨੇ? ਤੇ ਪੱਕੇ ਕਰ ਦਿਓ, ਫਿਰ ਬਣਾ ਦਿਓ ਪਾਕਿਸਤਾਨ। ਕਿਉਂ ਨਹੀਂ ਅਸੀਂ ਜਾ ਸਕਦੇ? ਅਤੇ ਕਿਉਂ ਨਹੀਂ ਇਹ ਜਿਹੜੀਆਂ ਗੱਲਾਂ ਸੀਗੀਆਂ, ਇਹ ਇੱਕ ਦੋ ਚਾਰ ਪੰਜ ਮਹੀਨੇ ਸਾਲ ਪਹਿਲਾਂ ਕਿਉਂ ਨਹੀਂ ਕੀਤੀਆਂ ਗਈਆਂ? ਹੁਣ ਵੀ ਇਹ ਮੀਟਿੰਗਾਂ ਦੇ ਗੇੜ 'ਚ ਪਹਿਲਾਂ ਰੱਖਿਆ, ਮੀਟਿੰਗਾਂ ਦੇ ਗੇੜ 'ਚ ਹੁਣ ਪਾਉਣਾ ਚਾਹੁੰਦੇ ਆ। ਅੱਜ ਕਿਸਾਨ ਕੀ ਕਰੇ? ਘਰੇ ਰੋਟੀ ਨਹੀਂ, ਜਵਾਕ ਭੁੱਖੇ ਮਰਦੇ ਆ, ਆਪ ਉੱਥੇ ਬੈਠਾ ਗਾ ਗੋਲੇ ਦਾਗ ਰਹੇ ਆ। ਇਹੋ ਜਿਹੇ ਗੋਲੇ ਕਦੇ ਸੁਣੇ ਆ? ਬਹੁਤ ਕੁਛ ਅਸੀਂ ਦੇਖਿਆ ਵਗਦੇ ਦੇਖਿਆ।
ਪਰ ਬੀਬੀ ਜੀ, ਉੱਥੇ ਕੱਲ੍ਹ ਇੱਕ ਨੌਜਵਾਨ ਵੀ ਸ਼ਹੀਦ ਹੋਇਆ ਅਤੇ ਕਿਸਾਨ ਆਗੂ ਵੀ ਬਹੁਤ ਵੱਡੇ ਪੱਧਰ 'ਤੇ ਜ਼ਖਮੀ ਹੋਏ ਨੇ, ਸਾਰੇ ਜਿਹੜੇ ਹੈਗੇ ਆ ਹਸਪਤਾਲਾਂ ਦੇ ਵਿੱਚ ਦਾਖਲ ਨੇ, ਸੈਂਕੜੇ ਨੌਜਵਾਨ ਜਿਹੜੇ ਆ ਜ਼ਖਮੀ ਹੋਏ ਨੇ। ਕਿਸ ਤਰ੍ਹਾਂ?
ਦੇਖੋ, ਮੈਂ ਤਾਂ ਇਹੀ ਕਹਿੰਦੀ ਹਾਂ ਵੀ ਹੁਣ ਪੂਰੀ ਤਰ੍ਹਾਂ ਨਾਲ ਪੰਜਾਬ ਦੀ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ। ਮੈਂ ਖੁਦ ਆਪਣੀ ਮਿਸਾਲ ਦਿੰਦੀ ਹਾਂ ਕਿ ਪ੍ਰਤਾਪ ਸਿੰਘ ਕੈਰੋਂ ਕਾਂਗਰਸ ਦੀ ਸਰਕਾਰ ਦਾ ਚੀਫ ਮਿਨਿਸਟਰ, ਅਸੀਂ ਉਸ ਵਕਤ ਖੁਸ਼ ਹੈਸੀਅਤ ਟੈਕਸ ਲੱਗਿਆ ਸੀ। ਸਾਡਾ ਟੱਬਰ ਸਾਰੇ ਕਹਿੰਦੇ ਸੀ ਭੱਠਲ ਸਾਹਿਬ ਦਾ ਤਾਂ ਮੁਆਵਜ਼ਾ ਦੇਣ ਆਇਆ ਵਾ, ਤਹਿਸੀਲਦਾਰ ਨੌਕਰੀਆਂ ਦੇਣ ਆਇਆ। ਅਸੀਂ ਸਾਰੀਆਂ ਜਵਾਬ ਦੇ ਕੇ ਸਰਕਾਰ ਨੂੰ, ਉਹ ਮੇਰੇ ਭਾਈ ਸੰਗਰੂਰ ਦਾ ਰਿਕਾਰਡ ਕੱਢ ਲਓ, ਜੇਲ੍ਹ 'ਚ ਬੈਠੇ ਤਿੰਨ ਮਹੀਨੇ ਵਾਸਤੇ। ਅੱਜ ਪੰਜਾਬ ਦੀ ਸਰਕਾਰ ਕਿਉਂ ਚੁੱਪ ਕਰੀ ਬੈਠੀ ਹੈ? ਅੱਜ ਕਿਵੇਂ ਆਪਦੇ ਬਾਰਡਰ 'ਚ ਆਉਣ ਦਿੰਦੀ ਆ ਆਪਦੇ ਮੁੰਡਿਆਂ ਨੂੰ ਮਾਰਨ ਵਾਸਤੇ? ਅੱਜ ਕਿਉਂ ਨਹੀਂ ਸਟੈਪ ਲਏ ਜਾਂਦੇ? ਇਨਕੁਆਇਰੀਆਂ ਕਰਾਂਗੇ, ਜੇ ਇਨਕੁਆਇਰੀ ਕਰਾਉਣੀ ਹੈ ਤਾਂ ਇਹ ਨਹੀਂ ਕਿ ਇਨਕੁਆਇਰੀ ਤੁਹਾਡੇ ਅਫਸਰ ਜਾਂ ਹਰਿਆਣੇ ਦੇ ਅਫਸਰ ਕਰਨਗੇ। ਇਨਕੁਆਇਰੀ ਸਿਟਿੰਗ ਜੱਜਾਂ ਦਾ ਇੱਕ ਪੈਨਲ ਕਰੇ ਅਤੇ ਪੈਨਲ ਕਰਕੇ ਦੇਖੇ ਕਿ ਇਹਦੇ ਨਾਲ ਕੀ ਹੋਇਆ, ਕਿਸ ਤਰ੍ਹਾਂ ਨਹੀਂ। ਸਰਕਾਰ ਟੂ ਸਰਕਾਰ ਕਿਉਂ ਨਹੀਂ ਗੱਲ ਕਰਦੇ ਵੀ ਕਿਉਂ ਰੋਕਦੇ ਹੋ ਸਾਡੇ ਬੰਦਿਆਂ ਨੂੰ?
ਪਰ ਮੁੱਖ ਮੰਤਰੀ ਨੇ ਤਾਂ ਕੱਲ੍ਹ ਇਹ ਵੀ ਕਿਹਾ ਜੀ ਮੈਂ ਮਾਮਲਾ ਦਰਜ ਕਰਾਂਗੇ, ਵੀ ਜਿਹੜਾ ਉਹਨਾਂ ਦੇ ਕਤਲ ਦਾ ਮਾਮਲਾ ਦਰਜ ਕੀਤਾ ਜਾਵੇ ਹਰਿਆਣਾ ਸਰਕਾਰ ਉੱਤੇ।
ਇਹ ਤਾਂ ਕਹਿਣਾ ਹੀ ਹੁੰਦਾ ਹੈ। ਮਾਮਲਾ ਦਰਜ ਜਿਹੜਾ ਹੋਏ ਵੀ ਪਹਿਲੇ ਮਾਮਲੇ ਦਰਜ ਹੋਏ ਵੀ ਨੇ, ਉਹਨਾਂ ਦਾ ਕੁਛ ਬਣਿਆ ਅੱਜ ਤੱਕ? ਮਾਮਲਾ ਦਰਜ ਕਰੋਗੇ, ਪਹਿਲਾਂ ਬੰਦੇ ਨੂੰ ਮਰਵਾ ਲਓ, ਫਿਰ ਮਾਮਲੇ ਦਰਜ ਕਰਦੇ ਫਿਰਿਓ। ਤੁਸੀਂ ਕਿਉਂ ਨਹੀਂ ਮੁੱਖ ਮੰਤਰੀ, ਜਿਵੇਂ ਕਹਿੰਦੇ ਡੀਜੀਪੀ ਟੂ ਡੀਜੀਪੀ ਗੱਲ ਕਰਦੇ, ਕਿਉਂ ਨਹੀਂ ਮੁੱਖ ਮੰਤਰੀ ਟੂ ਮੁੱਖ ਮੰਤਰੀ ਗੱਲ ਕਰਦੇ? ਕਿਉਂ ਨਹੀਂ ਸਰਕਾਰ ਟੂ ਸਰਕਾਰ ਗੱਲ ਕਰਦੇ? ਕਿਉਂ ਨਹੀਂ ਸਾਰੇ ਐਮਐਲਏ ਇਹਨਾਂ ਦੇ ਜਾ ਕੇ ਜਿਹੜੀ ਸਰਕਾਰ ਦੇ ਉਹਨਾਂ ਦੇ ਐਮਐਲਏ ਦੇ ਨਾਲ ਗਲ ਪੈਂਦੇ ਵੀ ਆਓ ਖੜੋ ਇੱਥੇ? ਕਿਉਂ ਇਹਨਾਂ ਨੇ ਅਲਾਉ ਕੀਤਾ ਕਿ ਉਹ ਸਾਡੀ ਪੰਜਾਬ ਦੀ ਹੱਦ ਵਿੱਚ ਹਰਿਆਣੇ ਦੀ ਪੁਲਿਸ ਆਵੇ? ਸਾਡਾ ਬੰਦਾ ਤਾਂ ਹਰਿਆਣੇ ਵਾਲੇ ਪਾਸੇ ਜਾ ਨਹੀਂ ਸਕਦਾ, ਉਹਨਾਂ ਦੇ ਬੰਦੇ ਵਿੱਚ ਆ ਕੇ ਗੋਲੇ ਵੀ ਚਲਾ ਸਕਦੇ, ਸਾਡੇ ਬੰਦੇ ਵੀ ਚੱਕ ਕੇ ਬੋਰੀਆਂ 'ਚ ਪਾ ਕੇ ਲਿਜਾ ਸਕਦੇ ਆ। ਅਸੀਂ ਕਹਿੰਦੇ ਅਸੀਂ ਮਗਰੋਂ ਕਰਾਂਗੇ, ਇਨਕੁਆਇਰੀ ਕਰਾਵਾਂਗੇ। ਕਿਹੜੀ ਇਨਕੁਆਇਰੀ ਕਰਾਵਾਂਗੇ? ਇਨਕੁਆਇਰੀ ਨਾਲ ਕੀ ਹੋਊਗਾ?
ਪਰ ਉੱਥੇ ਕਿਸਾਨਾਂ ਦੇ ਜੀ ਕੱਲ੍ਹ ਦੇ ਜਿਹੜੇ ਹਾਲਾਤ ਸੀਗੇ, ਕੱਲ੍ਹ ਉੱਥੇ ਟਰੈਕਟਰ ਟਰਾਲੀਆਂ ਜਿਹੜੀਆਂ ਵੀ ਉੱਥੇ ਵਹੀਕਲ ਖੜ੍ਹੇ ਸੀਗੇ, ਖਨੌਰੀ ਦੇ ਬਾਰਡਰ ਦੇ ਉੱਤੇ ਹਰਿਆਣਾ ਪੁਲਿਸ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਟਰੈਕਟਰ ਟਰਾਲੀਆਂ ਭੰਨ ਤੋੜ ਕਰਤੀ ਹੈ। ਇੰਨੀ ਕੁ ਭੰਨ ਤੋੜ ਕੀਤੀ ਹੈ ਕਿ ਮਤਲਬ ਉਹ ਚਲਾਉਣ ਯੋਗ ਵੀ ਨਹੀਂ ਛੱਡੇ, ਕਿਉਂਕਿ ਅੱਗੇ ਪਿੱਛੇ ਵੀ ਨਹੀਂ ਕਰ ਸਕਦੇ। ਕਿਵੇਂ ਦੇਖਦੇ ਹੋ, ਕਿਉਂਕਿ ਲਗਾਤਾਰ ਜਿਹੜਾ ਹਰਿਆਣਾ ਪੁਲਿਸ ਵੱਲੋਂ ਜਿਹੜਾ ਹਮਲਾ ਪੰਜਾਬੀਆਂ ਤੇ ਕਿਸਾਨਾਂ ਦੇ ਉੱਤੇ ਕੀਤਾ ਜਾ ਰਿਹਾ, ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਬਾਰਡਰਾਂ 'ਤੇ ਬੈਠੇ ਨੇ, ਕਿਸ ਤਰ੍ਹਾਂ ਦੇ?
ਦੇਖੋ, ਜਿੱਥੇ ਇਹ ਤਾਂ ਹੈ ਹੀ ਮੰਦਭਾਗਾ, ਜਿਹਨੂੰ ਦੁਖਦਾਇਕ ਕਹਿੰਦੇ ਆ, ਧੱਕੇਸ਼ਾਹੀ ਹੈ ਸਰਕਾਰ ਦੀ ਹਰਿਆਣੇ ਦੀ, ਲੇਕਿਨ ਨਾਲ ਅਫਸੋਸ ਮੈਨੂੰ ਆਪਣੀ ਸਰਕਾਰ 'ਤੇ ਵੀ ਹੈ। ਇਹ ਤਾਂ ਇਸ ਤਰ੍ਹਾਂ ਹੋ ਗਿਆ ਵੀ ਜਿਵੇਂ ਕਿਸੇ ਦੇ ਘਰੇ ਆ ਕੇ ਕੁੱਟ ਕੁੱਟ ਜਾਵੇ। ਪੰਜਾਬ 'ਚ ਆ ਕੇ ਹਰਿਆਣੇ ਦੀ ਪੁਲਿਸ ਸਾਡੇ ਬੰਦਿਆਂ ਨੂੰ ਕੁੱਟ ਗਈ, ਟਰੈਕਟਰ ਭੰਨ ਗਈ, ਸਾਰਾ ਕੁਝ ਜੋ ਕਰ ਗਈ, ਗੋਲੇ ਬਰਸਾ ਗਈ, ਬੰਦੇ ਚੱਕ ਕੇ ਲੈ ਗਈ। ਪੰਜਾਬ ਦੇ ਵਿੱਚ ਸਰਕਾਰ ਨਹੀਂ, ਉਹ ਵੱਡੀ ਸਟੇਟ ਹੈ ਹਰਿਆਣੇ ਨਾਲੋਂ। ਪੰਜਾਬ ਦੀ ਸਰਕਾਰ ਕਿਉਂ ਮੂਕ ਦਰਸ਼ਕ ਬਣ ਕੇ ਦੇਖਦੀ ਹੈ ਕਿ ਮਗਰੋਂ ਅਸੀਂ ਲਵਾ ਦਿਆਂਗੇ ਦਵਾਈ, ਅਸੀਂ ਇੰਤਜ਼ਾਮ ਕਰ ਦਿਆਂਗੇ ਆ ਕੇ? ਇਹ ਲਿਪ ਸਿੰਪਥੀ ਨਹੀਂ ਚਾਹੀਦੀ। ਪੰਜਾਬ ਦੇ ਲੋਕਾਂ ਨੂੰ ਐਕਸ਼ਨ ਚਾਹੀਦਾ ਔਰ ਐਕਸ਼ਨ ਤੇ ਕੋਈ ਯਕੀਨ ਨਹੀਂ ਸਰਕਾਰਾਂ ਦੇ ਤੇ, ਨਾ ਦਿੱਲੀ ਵਾਲਿਆਂ ਦੀ ਸਰਕਾਰ ਤੇ, ਨਾ ਇੱਥੇ ਵਾਲਿਆਂ ਦੀ, ਹਰਿਆਣੇ ਵਾਲਿਆਂ ਦੀ, ਨਾ ਪੰਜਾਬ ਦੀ। ਤੇ ਪੈਨਲ ਦੀ ਡਿਮਾਂਡ ਕਰਦੀ ਹਾਂ ਮੈਂ, ਜਿਹੜੇ ਸਿਟਿੰਗ ਜੱਜਾਂ ਦਾ ਪੈਨਲ ਬਣੇ, ਉਹ ਇਨਕੁਆਇਰੀ ਕਰੂਗੀ, ਸਜ਼ਾ ਹੋਊਗੀ। ਪਰ ਸਰਕਾਰ ਆਪਦੀ ਹੱਦ 'ਚ ਕਿਉਂ ਵੜਨ ਦਿੰਦੀ ਹੈ? ਜੇ ਸਾਡੇ ਬੰਦਿਆਂ ਨੂੰ ਆਪਦੇ ਹਰਿਆਣੇ ਦੀ ਹੱਦ 'ਚ ਨਹੀਂ ਵੜਨ ਦਿੰਦੇ, ਉਹਨਾਂ ਦੇ ਬੰਦੇ ਕਿਉਂ? ਸਾਡੀ ਪੁਲਿਸ ਉੱਥੇ ਹੈ ਨਹੀਂ ਗੀ? ਸਾਡੀ ਪੁਲਿਸ ਮਾੜੀ ਹੈ? ਇਹ ਸਾਡੀ ਪੁਲਿਸ ਕਿਉਂ ਉਹਨਾਂ ਨੂੰ ਨਹੀਂ ਰੋਕਦੀ ਹਰਿਆਣੇ ਵਾਲਿਆਂ ਨੂੰ, ਕਿਉਂ ਇੱਥੇ ਆਉਂਦੇ ਹੋ ਤੁਸੀਂ? ਇਸ ਲਈ ਮਿਲੀ ਭੁਗਤ ਨਾਲ ਲੱਗਦਾ ਕਿ ਗੱਲਾਂ ਹੋ ਰਹੀਆਂ, ਸਿਰਫ ਲਿਪ ਸਿੰਪਥੀ ਕੀਤੀ ਜਾ ਰਹੀ ਹੈ, ਜਿਹੜੀ ਬਹੁਤ ਹੀ ਮੰਦਭਾਗੀ ਹੈ।
ਪਰ ਕਾਂਗਰਸ ਦਾ ਕੀ ਸਟੈਂਡ ਹੋਊਗਾ ਕਿਸਾਨ ਅੰਦੋਲਨ ਲਈ? ਕਾਂਗਰਸ ਨੇ ਪਿਛਲੇ ਵਾਰ ਵੀ ਜਿਹੜਾ ਹੈਗਾ ਅੰਦੋਲਨ ਦੇ ਵਿੱਚ ਹਿੱਸਾ ਲਿੱਤਾ, ਇਸ ਤਰ੍ਹਾਂ ਇਸ ਵਾਰੀ ਕਿਸ ਤਰ੍ਹਾਂ ਦਾ ਸਟੈਂਡ ਹੈਗਾ, ਕੇਂਦਰ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ?
ਦੇਖੋ, ਅੱਗੇ ਵੀ ਸਾਡੇ ਬੰਦੇ ਬਾਕਾਇਦਾ, ਕਿਉਂਕਿ ਕਿਸਾਨ ਜਥੇਬੰਦੀਆਂ ਨੇ ਕਿਹਾ ਸੀ ਅਸੀਂ ਲੀਡਰਾਂ ਨੂੰ ਅਲਾਓ ਨਹੀਂ ਕਰਦੇ ਇੱਥੇ ਬੈਠਣਾ, ਫਿਰ ਪੋਲੀਟੀਕਲ ਬਣ ਜਾਂਦਾ ਹੈ। ਇਸ ਕਰਕੇ ਉਹਨਾਂ ਦੇ ਅੰਦੋਲਨ 'ਚ ਉਹਨਾਂ ਦੇ ਰੋਕਣ ਦੇ ਬਾਵਜੂਦ ਜਾ ਨਹੀਂ ਸਕੇ, ਲੇਕਿਨ ਫਿਰ ਵੀ ਸਾਡੇ ਦਿੱਲੀ ਧਰਨੇ 'ਤੇ ਬੈਠੇ ਰਹੇ। ਰਾਹੁਲ ਜੀ ਵੀ ਆ ਕੇ ਇੱਥੇ protest ਕਰਕੇ ਗਏ। ਅਸੀਂ, ਮੈਂ ਜਿਵੇਂ ਦੱਸਿਆ ਹੈਗਾ, ਕਾਂਗਰਸ ਵੱਲੋਂ ਜਦੋਂ ਮੈਂ ਆਪ ਉਸ ਕਾਂਗਰਸ ਦੀ ਸੀ, ਸਾਰੇ ਅਹੁਦੇ ਛੱਡ ਕੇ, ਸਾਰੇ ਆਫਰਾਂ ਛੱਡ ਕੇ ਅਸੀਂ ਜੇਲ੍ਹ 'ਚ ਗਏ ਹਾਂ। ਅਤੇ ਅੱਜ ਵੀ ਪੰਜਾਬ ਦੀ ਕਾਂਗਰਸ ਤਤਪਰ ਹੈ ਪੂਰੀ ਤਰ੍ਹਾਂ ਦੇ ਨਾਲ, ਜਿੱਥੇ ਵੀ ਡਿਊਟੀ ਹੈ। ਆ ਹੁਣੇ ਮੈਂ ਪੁੱਛਿਆ, ਜਿਹੜਾ ਮੁੰਡਾ ਨਵੇਂ ਗਾਉਂ ਦਾ ਰੋਹਤਕ, ਟੈਲੀਫੋਨ ਕਰਕੇ ਹਟੀ ਆਂ, ਹੁਣੇ ਉਹਦਾ ਡੀਐਮਸੀ 'ਚ ਮੈਂ ਇੰਤਜ਼ਾਮ ਕਰਾ ਰਹੀ ਹਾਂ, ਮੁੰਡਾ ਮੇਰਾ ਉੱਥੇ ਚੱਲਿਆ ਵਾ ਰੋਹਤਕ ਵਾਸਤੇ। ਸਾਡੇ ਕਾਂਗਰਸ ਦੇ ਵੀ ਸਾਰੇ ਭੈਣਾਂ ਭਰਾਵਾਂ ਨੂੰ ਆਪੋ ਆਪਣੇ ਹਲਕਿਆਂ ਵਿੱਚ ਜਿੱਥੇ ਕਿਤੇ ਕੋਈ ਦਿੱਕਤ ਆਉਂਦੀ ਹੈ, ਕਿਸਾਨ ਭਰਾਵਾਂ ਨੂੰ ਮਿਲ ਕੇ ਉਹਨਾਂ ਦੇ ਨਾਲ ਸਾਰੀਆਂ ਦਿੱਕਤਾਂ ਕਿੱਥੇ ਕੀ ਚਾਹੁੰਦੇ ਆ, ਉਹਨਾਂ ਦੀ ਲੋੜ ਮੁਤਾਬਕ ਜੇ ਸਰਕਾਰ ਨਹੀਂ ਕੁਛ ਕਰਦੀ, ਕਾਂਗਰਸ ਅੱਗੇ ਆਵੇ।
ਕੇਂਦਰ ਸਰਕਾਰ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਮਤਲਬ ਇੱਕ ਇੱਕ ਤਾਨਾਸ਼ਾਹ ਦੀ ਤਰ੍ਹਾਂ ਜੇ ਕਹਿ ਸਕਦੇ ਹਾਂ ਵੀ ਹਜੇ ਤੱਕ ਉਹਨਾਂ ਦੀਆਂ ਜਿਹੜੀਆਂ ਮੰਗਾਂ ਨਹੀਂ ਮੰਨੀਆਂ ਗਈਆਂ, ਕਿਸਾਨ ਅੰਦੋਲਨ ਲਗਾਤਾਰ ਜਾਰੀ ਹੈ, ਫਿਰ ਜਿਹੜੀਆਂ ਗੱਲਬਾਤ ਹੁੰਦੀ ਹੈ ਉਹਨਾਂ ਦੀ ਪੰਜਵੇਂ ਛੇਵੇਂ ਗੇੜ ਦੇ ਵਿੱਚ ਉਹਨਾਂ ਦੀ ਮੀਟਿੰਗਾਂ ਵੀ ਹੋ ਚੁੱਕੀਆਂ ਨੇ। ਕਿਸ ਤਰ੍ਹਾਂ ਦੇਖ ਰਹੇ ਹੋ? ਕਿਉਂਕਿ ਕਿਸਾਨ ਜਿਹੜੀਆਂ ਆਪਣੀਆਂ ਮੰਗਾਂ ਨੂੰ ਕਾਨੂੰਨ ਬਣਵਾਉਣ ਵਾਸਤੇ ਅੜੇ ਹੋਏ ਨੇ ਵੀ ਕਾਨੂੰਨ ਬਣਾਉਣਾ ਚਾਹੀਦਾ, ਪਰ ਉਹਦੇ ਵਿੱਚ ਕੇਂਦਰ ਸਰਕਾਰ ਨਹੀਂ ਮੰਨ ਮੰਨ ਰਹੀ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹਨਾਂ ਨੇ ਜਿਵੇਂ ਕਿਹਾ ਚਾਰ ਪੰਜ ਫਸਲਾਂ 'ਤੇ ਅਸੀਂ ਐਮ ਐਸ ਪੀ ਦੇਵਾਂਗੇ, ਤਾਂ ਉਹਦੇ ਵਿੱਚ ਇਹ ਤਾਂ ਚਾਰ ਪੰਜ ਉਹ ਅਜੇ ਡਾਇਵਰਸ਼ਨ ਦੇ ਵਿੱਚ ਆਉਂਦੀਆਂ ਨੇ। ਠੀਕ ਹੈ, ਡਾਇਵਰਸ਼ਨ ਹੋਣੀ ਚਾਹੀਦੀ, ਅਸੀਂ ਵੀ ਸਮਝਦੇ ਹਾਂ ਕਿ ਸਾਡਾ ਪਾਣੀ ਥੱਲੇ ਗਿਆ, ਲੇਕਿਨ ਇਹ ਉਹਦੇ ਵਿੱਚ ਛੱਡ ਦੇਣ ਇਕੱਲੇ ਚੌਲਾਂ ਨੂੰ, ਕਣਕ ਦੇ ਵਿੱਚ ਦੇ ਸਕਦੇ ਆ ਐਮ ਐਸ ਪੀ, ਕਣਕ ਕਿਉਂ ਨਹੀਂ ਵਿੱਚ ਪਾਈ? ਜਾਂ ਹੋਰ ਫਸਲਾਂ ਜਿਹੜੀ ਪੁੱਛ ਕੇ ਕਿਸਾਨਾਂ ਨਾਲ ਵਾਰਤਾਲਾਪ ਕਰਕੇ ਕਿਹੜੀਆਂ ਕਿਹੜੀਆਂ ਫਸਲਾਂ ਚਾਹੁੰਦੇ ਆ, ਉਹ 'ਤੇ ਐਮ ਐਸ ਪੀ ਦੇਣ। ਲੇਕਿਨ ਇਹਨਾਂ ਨੇ ਜਿਵੇਂ ਮੈਂ ਕਿਹਾ ਹੈਗਾ ਕਿ ਮੋਦੀ ਸਰਕਾਰ ਦੀ ਨੀਅਤ ਖਿਲਾਫ ਹੈ, ਕਿਸਾਨ ਮਾਰੂ ਹੈ। ਉਹਦੀ ਮਿਸਾਲ ਇਹੀ ਹੈ ਕਿ ਜਦੋਂ ਪਹਿਲੀ ਵਾਰ ਮੋਦੀ ਜੀ ਖੜ੍ਹੇ ਹੋਏ ਹੈ, ਇਲੈਕਸ਼ਨ ਪਾਰਲੀਮੈਂਟ ਲੜੇ ਹੈ, ਪੰਜਾਬ 'ਚ ਆਏ ਸੀ, ਇੱਧਰ ਪਠਾਨਕੋਟ ਵੱਲ ਬਾਦਲ, ਢੀਂਡਸਾ ਸਾਰੇ ਇਕੱਠੇ ਸੀਗੇ। ਇਹਨਾਂ ਨੂੰ ਅਸੀਂ ਕਿਹਾ ਸੀ ਕਿ ਜਿਹੜਾ ਉਜਾੜਾ ਕੀਤਾ ਕਿਸਾਨਾਂ ਦਾ, ਉੱਥੋਂ ਸ਼ੁਰੂ ਹੋਈ ਵੀ ਗੱਲ ਹੈ, ਕਿਸਾਨਾਂ ਦਾ ਉਜਾੜਾ ਕੀਤਾ ਜਾਇਜ਼ ਤੌਰ 'ਤੇ ਜਿਹੜੇ ਉੱਥੇ ਖੇਤੀ ਕਰਦੇ ਆ, ਉਹਨੂੰ ਰੋਕੋ। ਇਹਨਾਂ ਨੇ ਵਾਅਦਾ ਕੀਤਾ ਸਾਨੂੰ ਢੀਂਡਸੇ ਉਹਨਾਂ ਨੇ ਕਿ ਅਸੀਂ ਜਦੋਂ ਸਰਕਾਰ ਬਣ ਗਈ, ਜਿੱਤ ਗਏ, ਮੋਦੀ ਕਰਾਂਗੇ। ਅੱਜ ਤੱਕ ਉਹ ਉਜਾੜਾ ਬੰਦ ਨਹੀਂ ਹੋਇਆ। ਹਾਈ ਕੋਰਟ ਚੋਂ ਕੇਸ ਵੀ ਜਿੱਤ ਗਏ ਸਾਡੇ ਪੰਜਾਬ ਦੇ ਕਿਸਾਨ, ਸੁਪਰੀਮ ਕੋਰਟ 'ਚ ਲੈ ਗਏ। ਇਸ ਲਈ ਅਜੇ ਤੱਕ ਇਹਨਾਂ ਨੇ ਉਸ ਚੀਜ਼ ਨੂੰ ਲਮਕਾਉਂਦੇ ਲਮਕਾਉਂਦੇ ਹੁਣ ਆ ਲਮਕਾਇਆ ਹੈ। ਦੱਸੋ ਮੈਨੂੰ ਕਿੱਥੇ ਸਜ਼ਾ ਦਿੱਤੀ ਹੈ ਲਖੀਮਪੁਰ ਵਾਲਿਆਂ ਨੂੰ? ਦੱਸੋ ਮੈਨੂੰ ਢਾਈ ਸਾਲ ਕਿਉਂ ਸੁੱਤੇ ਰਹੇ ਨੇ? ਦੱਸੋ ਮੈਨੂੰ ਇਹ ਮੀਟਿੰਗਾਂ ਦਾ ਇੱਕ ਝਾਂਸਾ ਦੇ ਕੇ ਉਹਨਾਂ ਨੂੰ ਜਾਣਬੁੱਝ ਕੇ ਪ੍ਰਲੋਂਗ ਕਿਉਂ ਕਰਦੇ ਰਹੇ ਨੇ? ਕਿਉਂਕਿ ਨੀਅਤ ਮਾੜੀ ਹੈ। ਉਹ ਵੱਡੇ ਵੱਡੇ ਕਾਰਪੋਰੇਟਸ ਦੀ ਮਦਦ ਕਰਨਾ ਚਾਹੁੰਦੇ ਆ। ਉਹਨਾਂ ਦੀ ਜਿਹੜੀ ਐਗਰੀਕਲਚਰ ਨੀਤੀ ਉਹ ਵੱਖਰੀ ਹੈ ਬੀਜੇਪੀ ਵਾਲਿਆਂ ਦੀ। ਪੰਜਾਬ ਦੇ ਕਿਸਾਨ ਨਾਲ ਕੋਈ ਹਮਦਰਦੀ ਨਹੀਂ। ਔਰ ਸਾਨੂੰ ਇਹ ਦੁੱਖ ਹੈ ਕਿ ਜਿਹਦੇ ਵਾਸਤੇ ਸਾਰੇ ਕਹਿੰਦੇ ਹੈ ਕਿ ਜਵਾਨ ਜੈ ਜਵਾਨ ਜੈ ਕਿਸਾਨ, ਅੱਜ ਉਹ ਕਿਸਾਨ ਮਰ ਰਿਹਾ ਹੈ ਔਰ ਸਾਰੇ ਮੂਕ ਦਰਸ਼ਕ ਬਣ ਕੇ ਦੇਖ ਰਹੇ ਹਾਂ ਅਸੀਂ। ਸਾਨੂੰ ਚੈਨ ਨਹੀਂ ਆਉਂਦੀ। ਮੈਂ ਵੀ ਇੱਕ ਮਾਂ ਹੈਗੀ ਹਾਂ, ਮੈਨੂੰ ਮੇਰਾ ਦਿਲ ਤੜਫਦਾ, ਰਾਤ ਨੂੰ ਨੀਂਦ ਨਹੀਂ ਆਉਂਦੀ ਸਾਨੂੰ ਕਿ ਸਾਡੇ ਪੰਜਾਬ ਦਾ ਅੰਨਦਾਤਾ, ਜਿਹਨੂੰ ਕਹਿੰਦੇ ਅੰਨਦਾਤਾ, ਮਰ ਰਿਹਾ, ਅਸੀਂ ਚੁੱਪ ਕਰੇ ਬੈਠੇ ਹਾਂ ਸਾਰੇ। ਇਸ ਕਰਕੇ ਸਰਕਾਰਾਂ ਨੂੰ, ਦਿੱਲੀ ਦੀ ਸਰਕਾਰ ਨੂੰ ਮਾੜਾ ਜਿਹਾ ਹੋਸ਼ 'ਚ ਆਵੇ। ਹੋਸ਼ 'ਚ ਆ ਕੇ ਮੋਦੀ ਜੀ ਸਾਰੀਆਂ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ, ਜੇ ਕੋਈ ਇੱਕ ਅੱਧੀ ਕੋਈ ਅੜਦੀ ਹੈ ਗੱਲ, ਚੱਲ ਉਹ ਪ੍ਰਲੋਂਗ ਕਰਕੇ ਕਾਨੂੰਨੀ ਅੜਚਣ ਹੈ, ਕੋਈ ਹੋਰ ਹੈ, ਉਹ ਸਮਝਾਉਣ, ਸਾਡੇ ਕਿਸਾਨ ਸਮਝ ਲੈਣਗੇ। ਜੇ ਮੈਂ Rajinder Kaur Bhattal, ਜਦੋਂ ਮੈਂ ਤਿੰਨ ਚਾਰ ਮਹੀਨੇ ਸੀਐਮ ਰਹੀ ਹਾਂ, ਮੈਂ ਸੱਤ ਕਿਸਾਨ ਜਥੇਬੰਦੀਆਂ ਨਾਲ ਬੈਠ ਕੇ ਗੱਲ ਕਰਕੇ ਜੋ ਫੈਸਲੇ ਲਏ ਸੀ ਉਦੋਂ ਪੰਜ ਛੇ ਫੈਸਲੇ ਕਿਸਾਨਾਂ ਦੇ ਹੱਕ 'ਚ ਲਏ, ਜਿਹੜੇ ਮੁੜ ਕੇ ਬਾਦਲਾਂ ਉਹਨਾਂ ਦੀਆਂ ਸਰਕਾਰਾਂ ਆਈਆਂ, ਅਕਾਲੀਆਂ, ਕਾਂਗਰਸ, ਲਾਗੂ ਨਹੀਂ ਕੀਤੇ ਉਹਨਾਂ ਨੇ। ਤੇ ਜੇ ਉਸ ਤੋਂ ਬਾਅਦ ਇੱਕ ਵੀ ਬੰਦਾ ਕਿਸਾਨਾਂ ਨੇ ਹੜਤਾਲ ਨਹੀਂ ਕੀਤੀ, ਜੇ ਮੈਂ ਉਹ ਸਾਰੇ ਕਿਸਾਨ ਜਥੇਬੰਦੀਆਂ ਨੂੰ ਸੈਟੀਸਫਾਈ ਕਰਕੇ ਉਹਨਾਂ ਦੀ ਮਰਜ਼ੀ ਨਾਲ ਫੈਸਲਾ ਕਰ ਸਕਦੀ ਹਾਂ, ਇਹ ਨਹੀਂ ਕਰ ਸਕਦੇ। ਕਰਨ ਇਸ ਕਰਕੇ ਨਹੀਂ ਕਰ ਸਕਦੇ ਕਿ ਇਹਨਾਂ ਨੀਅਤ ਮਾੜੀ ਹੈ, ਕਿਸਾਨ ਵਿਰੋਧੀ ਹੈ।
ਬਿਲਕੁਲ, ਇਹ ਸਨ ਸਾਬਕਾ ਮੁੱਖ ਮੰਤਰੀ ਬੀਬੀ Rajinder Kaur Bhattal. ਇਹਨਾਂ ਨੇ ਕਿਹਾ ਕਿ ਮੋਦੀ ਸਰਕਾਰ ਦੀ ਜਿਹੜੀ ਨੀਅਤ ਹੈ ਜਿਹੜੀ ਉਹਦੇ ਵਿੱਚ ਫਰਕ ਹੈ, ਕਿਉਂਕਿ ਜੇ ਕ- ਕਿਸਾਨਾਂ ਨਾਲ ਬੈਠ ਕੇ ਗੱਲਬਾਤ ਕੀਤੀ ਜਾ ਸਕਦੀ ਹੈ ਤਾਂ ਉਹਦੇ ਵਿੱਚੋਂ ਮੰਗਾਂ ਨੂੰ ਮੰਨਿਆ ਵੀ ਜਾ ਸਕਦਾ ਹੈ। ਜਲਦੀ ਇਹਨਾਂ ਦੀਆਂ ਮੰਗਾਂ ਮੰਨ ਕੇ ਉਹਨਾਂ 'ਤੇ ਅਮਲ ਕੀਤਾ ਜਾਵੇ ਤੇ ਜਿਹੜਾ ਕਿਸਾਨਾਂ ਨੂੰ ਆਪਣੇ ਘਰ ਭੇਜਿਆ ਜਾ ਸਕੇ। ਅਨਿਲ ਜੈਨ, A B P Sanjha, Lehragaga, Sangrur.